ਇਹ ਲੋਕਾਂ ਨੇ ਇੱਕ ਦਰਬਾਰ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਨੂੰ ਇੱਕ ਹਿਸਾਬ ਦਾ ਖੰਡਰ ਕਰ ਦਿੱਤਾ ਸੀ। ਫਿਰ ਬਾਬਾ ਜੀ ਇੰਨੀ ਮਿਹਨਤ ਕਰਦੇ, ਦਿਨ ਰਾਤ ਕੰਮ ਕਰਕੇ ਗਿਆਰਾਂ ਮਹੀਨਿਆਂ ਦੇ ਵਿੱਚ ਉਹ ਜਿਹੜੀ ਸਰਾਂ ਤਿਆਰ ਹੋ ਜਾਂਦੀ ਆ। ਜਿਸ ਯਾਤਰੀ ਨਿਵਾਸ 'ਚ ਆਪਾਂ ਅੱਜ ਬੈਠੇ ਹਾਂ, ਇਸ ਯਾਤਰੀ ਦਾ ਨਾਮ ਗੁਰੂ ਨਾਨਕ ਯਾਤਰੀ ਨਿਵਾਸ ਹੈ। ਮਾਤਾ ਸੁੰਦਰੀ ਜੀ ਯਾਤਰੀ ਨਿਵਾਸ ਬਣ ਰਿਹਾ ਵਾ। ਬਰਾਬਰ ਹੀ ਕੰਮ ਇੱਧਰ ਚੱਲ ਰਿਹਾ, ਬਰਾਬਰ ਹੀ ਉਹਦੇ ਉੱਥੇ ਚੱਲ ਰਿਹਾ ਵਾ। ਸਾਨੂੰ ਪਤਾ ਹੀ ਨਹੀਂ ਵੀ ਗੁਰੂ ਘਰ ਦੇ ਵਿੱਚ ਇਹੋ ਜਿਹੇ ਵੀ ਯਾਤਰੀ ਨਿਵਾਸ ਹੋਣਗੇ, ਜਿਹਦੇ ਨਾਲ ਸਾਡਾ ਮਨ ਇੱਥੇ ਆ ਕੇ ਬਾਗੋ ਬਾਗ ਹੋ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ ਆਉਣ ਵਾਲੀਆਂ ਸੰਗਤਾਂ ਦੇ ਲਈ ਲਗਾਤਾਰ ਇੱਥੇ ਗੁਰਦੁਆਰਾ ਬਾਲ ਲੀਲਾ ਸਾਹਿਬ ਦੀ ਆਪਾਂ ਗੱਲ ਕਰੀਏ ਤਾਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸੇਵਾ ਜਿਹੜੀ ਹੈ ਇੱਥੇ ਕੀਤੀ ਜਾ ਰਹੀ ਹੈ। ਜਿੱਥੇ ਲੰਗਰਾਂ ਦੀ ਹੋਰ ਸੇਵਾ ਕੀਤੀ ਜਾ ਰਹੀ, ਉੱਥੇ ਲਗਾਤਾਰ ਯਾਤਰੀ ਨਿਵਾਸ ਨੂੰ ਲੈ ਕੇ ਵੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ, ਕਿਉਂਕਿ ਕਾਰ ਸੇਵਾ ਲਗਾਤਾਰ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਹਰ ਜਗ੍ਹਾ ਬਹੁਤ ਥਾਵਾਂ ਤੇ ਉਹਨਾਂ ਨੇ ਬਿਲਡਿੰਗਾਂ ਦੀ ਉਸਾਰੀ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਕੀਤੀ ਹੈ ਤੇ ਖਾਸ ਕਰ ਬਾਲ ਲੀਲਾ ਸਾਹਿਬ ਦੇ ਵਿੱਚ ਇੱਕ ਹੋਰ ਯਾਤਰੀ ਨਿਵਾਸ ਦੀ ਜਿਹੜੀ ਹੈ ਉਹ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ ਤੇ ਕਮਰੇ ਕਿਸ ਤਰ੍ਹਾਂ ਦੇ ਹਾਈ ਸਿਕਿਉਰਿਟੀ ਦੇ ਨਾਲ ਯਾਤਰੀਆਂ ਦੀ ਸੁਵਿਧਾ ਨੂੰ ਲੈ ਕੇ, ਆਉਣ ਵਾਲੇ ਸ਼ਰਧਾਲੂਆਂ ਦੀ ਸੁਵਿਧਾ ਨੂੰ ਲੈ ਕੇ ਉਹ ਬਣਾਏ ਗਏ ਨੇ, ਉਹ ਵੀ ਤੁਹਾਨੂੰ ਤਸਵੀਰਾਂ ਜ਼ਰੀਏ ਦਿਖਾਏ ਹੈ। ਤਾਂ ਬਾਬਾ ਜੀ ਸਾਡੇ ਨਾਲ ਨੇ ਸੁੱਖਾ ਸਿੰਘ ਜੀ, ਗਵਾਲੀਅਰ ਦੇ ਨਾਮ ਦੇ ਨਾਲ ਇਹਨਾਂ ਨੂੰ ਜਾਣਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਵਿੱਚ ਸੰਗਤਾਂ ਦੀ ਆਮਦ ਨੂੰ ਦੇਖਦਿਆਂ ਆ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, baba sukhwinder singh ji ਔਰ ਬਾਬਾ ਗੁਰਵਿੰਦਰ ਸਿੰਘ ਜੀ ਦੀ ਇਹ ਬੜੀ ਮਿਹਨਤ ਕੀਤੀ ਹੈ ਵੀ ਇੱਥੇ ਆਣ ਕੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਪਰੇਸ਼ਾਨੀ ਬੜੀ ਆਉਂਦੀ ਸੀ। ਅਤੇ ਸਮਾਂ ਇਹ ਵੀ ਹੈਗਾ ਸੀ, ਦੱਸਦੇ ਆ ਵੀ ਜਦੋਂ ਦੋ ਹਜ਼ਾਰ ਦਸ ਦੇ ਵਿੱਚ ਬਾਬਾ ਜੀ ਨੂੰ ਇਸ ਗੁਰੂ ਸਾਹਿਬ ਦੀ ਕਿਰਪਾ ਨਾਲ ਸੇਵਾ ਬਖਸ਼ਿਸ਼ ਕੀਤੀ ਜਾਂਦੀ ਹੈ। ਇਹਦੇ ਉੱਤੇ ਕਾਫੀ ਜਿਹੜੇ ਪੁਰਾਣੇ ਪਰਿਵਾਰ ਸੀ, ਬਿਹਾਰੀ ਪਰਿਵਾਰ ਸੀ, ਉਹ ਰਹਿੰਦੇ ਸੀ ਔਰ ਇਸ ਜਗ੍ਹਾ ਦੀ ਬੜੀ ਖਸਤਾ ਹਾਲਤ ਸੀ, ਲਾਗੇ ਰੂੜੀਆਂ ਸੀ। ਬਾਬਾ ਜੀ ਕਹਿੰਦੇ ਜਦੋਂ ਅਸੀਂ ਇੱਥੇ ਆਏ ਹਾਂ ਅਤੇ ਜਿਹੜਾ ਕਰੋਂਦੇ ਦਾ ਬੂਟਾ ਸੀ, ਇੱਥੇ ਇੰਨੀ ਜ਼ਿਆਦਾ ਗੰਦਗੀ ਸੀ ਵੀ ਅਸੀਂ ਜਦੋਂ ਆਪਣੀਆਂ ਲੱਤਾਂ ਨੂੰ ਹੱਥ ਮਾਰਿਆ ਤਾਂ ਸਾਡੀਆਂ ਜਿਹੜੀਆਂ ਪੂਰੀਆਂ ਲੱਤਾਂ ਸੀ ਕਾਲੀਆਂ ਹੋ ਗਈਆਂ ਸੀ ਕਿ ਕੀ ਹੋ ਗਿਆ, ਜਾਂ ਦੇਖਿਆ ਤਾਂ ਪੂਰੇ ਮੱਛਰ ਨੇ ਉਹਨਾਂ ਨੂੰ ਜਕੜਿਆ ਸੀ। ਅਤੇ ਮਨ ਦੇ ਵਿੱਚ ਬਾਬਾ ਜੀ ਕਹਿੰਦੇ ਵੀ ਵੀ ਆ ਤਾਂ ਗਏ ਹਾਂ, ਬਾਕੀ ਗੁਰੂ ਦਾ ਕਾਰਜ ਆ, ਗੁਰੂ ਨੇ ਕਰਵਾ ਲੈਣਾ। ਅਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਦੋਂ ਉਹਨਾਂ ਨੇ ਸੇਵਾ ਦਾ ਸ਼ੁਰੂਆਤ ਕਰ ਦਿੰਦੇ ਆ ਅਤੇ ਇਹ ਜਿਹੜੇ ਪਰਿਵਾਰ ਇੱਥੇ ਰਹਿੰਦੇ ਸੀ ਅਤੇ ਬੇਨਤੀਆਂ ਕੀਤੀਆਂ ਬਾਬਾ ਜੀ ਨੂੰ ਵੀ ਬਥੇਰਾ ਤੁਸੀਂ ਇਸ ਜਗ੍ਹਾ ਦਾ ਆਨੰਦ ਮਾਣ ਲਿਆ ਵਾ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿੱਥੇ ਉਹਨਾਂ ਨੇ ਬਾਲਾ ਪ੍ਰੀਤਮ ਨੇ ਆਪਣਾ ਇੱਥੇ ਦਿਨ ਗੁਜ਼ਾਰੇ ਆ, ਰਾਜਾ ਫਤਿਹ ਚੰਦ ਮੈਨੀ ਦਾ ਮਹਿਲ ਸੀ, ਜਿਹਨੂੰ ਬਾਅਦ ਵਿੱਚ ਇਹਨਾਂ ਲੋਕਾਂ ਨੇ, ਜੋ ਸਾਢੇ ਤਿੰਨ ਸੌ ਸਾਲ ਪਹਿਲਾਂ ਚੀਜ਼ ਸੀ, ਇਹ ਲੋਕਾਂ ਨੇ ਇੱਕ ਦਰਬਾਰ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ ਨੂੰ ਇੱਕ ਹਿਸਾਬ ਦਾ ਖੰਡਰ ਕਰ ਦਿੱਤਾ ਸੀ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਦੋ ਹਜ਼ਾਰ ਅੱਠ ਦੀ ਸ਼ਤਾਬਦੀ ਤੋਂ ਬਾਅਦ 'ਚ ਇਹਨਾਂ ਨੂੰ ਇੱਥੇ ਸੇਵਾ ਬਖਸ਼ੀ ਜਾਂਦੀ ਆ ਅਤੇ ਦਿਨ ਰਾਤ ਇੱਥੇ ਅ- ਅਣਥੱਕ ਮਿਹਨਤ ਕਰਦੇ ਆ। ਅਤੇ ਜਦੋਂ ਪਹਿਲਾ ਸੈਗਮੈਂਟ ਤਿਆਰ ਹੁੰਦਾ ਵਾ ਏ ਬਲੋਕ, ਅਤੇ ਨਿਤਿਸ਼ ਕੁਮਾਰ ਜੀ ਉਸ ਜਗ੍ਹਾ ਦਾ ਸ਼ੁਰੂਆਤ ਕਰਦੇ ਆ, ਟੱਪ ਲਾਉਂਦੇ ਆ। ਫਿਰ ਬਾਬਾ ਜੀ ਇੰਨੀ ਮਿਹਨਤ ਕਰਦੇ, ਦਿਨ ਰਾਤ ਕੰਮ ਕਰਕੇ ਗਿਆਰਾਂ ਮਹੀਨਿਆਂ ਦੇ ਵਿੱਚ ਉਹ ਜਿਹੜੀ ਸਰਾਂ ਤਿਆਰ ਹੋ ਜਾਂਦੀ ਆ। ਅਤੇ ਜਦੋਂ ਨਿਤਿਸ਼ ਕੁਮਾਰ ਜੀ ਉਦਘਾਟਨ ਕਰਨ ਆਉਂਦੇ ਆ, ਉਹਨਾਂ ਦੇ ਵਿੱਚ ਬੜੀ ਖੁਸ਼ੀ ਹੁੰਦੀ ਆ ਵੀ ਬਾਬਾ ਜੀ ਗਿਆਰਾਂ ਮਹੀਨਿਆਂ ਦੇ ਵਿੱਚ ਤਾਂ ਘਰ ਨਹੀਂ ਬਣਦਾ ਅਤੇ ਤੁਸੀਂ ਇਹ ਕੀ ਚਮਤਕਾਰ ਕਰ ਦਿੱਤਾ ਵੀ ਗਿਆਰਾਂ ਮਹੀਨਿਆਂ ਦੇ ਵਿੱਚ ਤਿਆਰ ਕਰਕੇ ਸੰਗਤ ਨੂੰ ਇਹਦੇ ਵਿੱਚ ਰਹਿਣ ਦੀ ਸੁਵਿਧਾ ਦੇ ਦਿੱਤੀ ਆ। ਫਿਰ ਉਸ ਤੋਂ ਬਾਅਦ ਬੀ ਸਲੋਕ ਬੀ ਬਲੋਕ ਬਣ ਜਾਂਦਾ, ਫਿਰ ਸੀ ਬਲੋਕ ਬਣ ਜਾਂਦਾ। ਜਿਸ ਯਾਤਰੀ ਨਿਵਾਸ 'ਚ ਆਪਾਂ ਅੱਜ ਬੈਠੇ ਹਾਂ, ਇਸ ਯਾਤਰੀ ਦਾ ਨਾਮ ਗੁਰੂ ਨਾਨਕ ਯਾਤਰੀ ਨਿਵਾਸ ਹੈ, ਜਿਹਦੇ ਪਿਛਲੇ ਸਾਲ ਜਦੋਂ ਗੁਰਪੁਰਬ ਸੀ ਉਦੋਂ ਟੱਪ ਲਾਇਆ ਸੀ। ਲੇਕਿਨ ਇਹਦੇ ਵਿੱਚ ਕੁਝ ਘਰ ਐਸੇ ਸੀ ਜਿਨ੍ਹਾਂ ਦੀਆਂ ਦੂਸਰੇ ਲੋਕਾਂ ਦਾ ਘਰ ਸੀ, ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਕੋਲ ਘਰ ਖਰੀਦੇ। ਘਰ ਖਰੀਦਣ ਤੋਂ ਬਾਅਦ ਫਿਰ ਬਾਬਾ ਜੀ ਨੇ ਥੱਲਿਓਂ ਬੇਸਮੈਂਟ, ਕਿਉਂਕਿ ਇੱਥੇ ਜਗ੍ਹਾ ਦੀ ਬੜੀ ਦਿੱਕਤ ਆ, ਜਿਸ ਜਿਸ ਤਰ੍ਹਾਂ ਬਾਬਾ ਜੀ ਇੱਥੇ ਸੇਵਾ ਕਰ ਰਹੇ ਆ, ਨਾਲ ਦੀ ਨਾਲ ਹੀ ਬੇਸਮੈਂਟ ਪੁੱਟ ਕੇ ਜਾ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਪਾਰਕਿੰਗ ਦੀ ਬੜੀ ਸਮੱਸਿਆ ਆਉਂਦੀ ਆ, ਅਤੇ ਬਾਬਾ ਜੀ ਨੇ ਬੇਸਮੈਂਟ ਦਾ ਸ਼ੁਰੂ ਤੋਂ ਹੀ ਇਸ ਪ੍ਰੋਜੈਕਟ ਦੇ ਵਿੱਚ ਲੈ ਕੇ, ਫਿਰ ਸਭ ਤੋਂ ਵੱਡੀ ਗੱਲ ਇੱਥੇ ਗੰਗਾ ਦਾ ਲਾਗੇ ਹੋਣ ਕਰਕੇ ਇੱਥੇ ਦਸ ਪੰਦਰਾਂ ਫੁੱਟ ਤੋਂ ਨੀਚੇ ਆਪਾਂ ਜਾ ਨਹੀਂ ਸਕਦੇ, ਕਿਉਂਕਿ ਥੱਲੇ ਪਾਣੀ ਦੀ ਸੇਮ ਆ ਜਾਂਦੀ ਹੈ। ਜਿਸ ਤਰ੍ਹਾਂ ਮਹਾਂਪੁਰਖਾਂ ਨੇ ਸ਼ਹੀਦਾਂ ਸਾਹਿਬ ਗਰਾਊਂਡ ਫਲੋਰ ਤਿੰਨ ਬਣਾਏ ਆ, ਪਾਰਕਿੰਗ ਦੀ ਬੜੀ ਸੁਵਿਧਾ ਹੈਗੀ ਆ, ਪਰ ਇੱਥੇ ਗੰਗਾ ਦੇ ਨਾਲ ਹੋਣ ਕਰਕੇ ਇੱਥੇ ਆਪਾਂ ਪੰਦਰਾਂ ਫੁੱਟ ਤੋਂ ਥੱਲੇ ਜ਼ਿਆਦਾ ਨਹੀਂ ਜਾ ਸਕਦੇ। ਅਤੇ ਮਹਾਂਪੁਰਖਾਂ ਨੇ ਫਿਰ ਇਹ ਜਿਹੜਾ ਸਟਰਕਚਰ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਹਨਾਂ ਨੂੰ ਚੌਵਾਂ ਮਹੀਨਿਆਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਇਸ ਚੀਜ਼ ਨੂੰ ਖੜ੍ਹਾ ਕੀਤਾ। ਜਿੱਥੇ ਮਹਾਂਪੁਰਖਾਂ ਨੇ ਇਸ ਜਗ੍ਹਾ ਦੇ ਉੱਤੇ ਯਾਤਰੀ ਨਿਵਾਸ ਬਣਾਉਣ ਦੇ ਆ, ਨਾਲ ਹੀ ਤਖਤ ਸਾਹਿਬ ਦੀਵਾਨ ਹਾਲ ਦੇ ਪਿੱਛੇ ਮਾਤਾ ਸੁੰਦਰੀ ਜੀ ਯਾਤਰੀ ਨਿਵਾਸ ਬਣ ਰਿਹਾ ਵਾ। ਬਰਾਬਰ ਹੀ ਕੰਮ ਇੱਧਰ ਚੱਲ ਰਿਹਾ, ਬਰਾਬਰ ਹੀ ਉਹਦੇ ਉੱਥੇ ਚੱਲ ਰਿਹਾ ਵਾ, ਕਿਉਂਕਿ ਹਜ਼ੂਰ ਸਾਹਿਬ ਤੋਂ ਬਾਅਦ ਇਹ ਤਖਤ ਸੀ ਜਿਹੜਾ ਬਹੁਤ ਜ਼ਿਆਦਾ ਪਛੜਿਆ ਸੀ। ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਮਹਾਂਪੁਰਖਾਂ ਦੀ ਨੇ ਉੱਥੇ ਹੋਰ ਵੀ ਸੰਪਰਦਾਵਾਂ ਸੇਵਾ ਕਰਾ ਰਹੀਆਂ, ਲੇਕਿਨ ਬਾਬਾ ਕਸ਼ਮੀਰ ਸਿੰਘ ਜੀ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਇੱਥੇ ਸੰਗਤ ਦੇ ਰਹਿਣ ਵਾਸਤੇ ਕੋਈ ਦੋ ਢਾਈ ਸੌ ਕਮਰੇ ਜਿਹੜੇ ਬਣ ਚੁੱਕੇ ਆ। ਔਰ ਹਰ ਤਰ੍ਹਾਂ ਦੀ, ਕਿਉਂਕਿ ਜਿਹੜੇ ਬਾਹਰੋਂ ਸਾਡੀਆਂ ਸਿੱਖ ਸੰਗਤਾਂ ਆਉਂਦੀਆਂ ਸੀ, ਉਹ ਬੱਚਿਆਂ ਦਾ ਰਹਿਣ ਸਹਿਣ ਹੀ ਉਹੋ ਜਿਹਾ ਹੋ ਚੁੱਕਾ ਸੀ, ਉਹ ਜਿਸ ਤਰ੍ਹਾਂ ਉਹ ਹੋਟਲਾਂ 'ਚ ਰਹਿੰਦੇ ਸੀ, ਪਰ ਜਦੋਂ ਹੁਣ ਉਹ ਇਸ ਜਗ੍ਹਾ 'ਤੇ ਆਣ ਕੇ ਦੇਖਦੇ ਆ ਅਤੇ ਉਹਨਾਂ ਨੂੰ ਇਸ ਜਗ੍ਹਾ ਦਾ ਆਨੰਦ ਮਾਣਦੇ ਆ ਵੀ ਸਾਨੂੰ ਪਤਾ ਨਹੀਂ ਵੀ ਗੁਰੂ ਘਰ ਦੇ ਵਿੱਚ ਇਹੋ ਜਿਹੇ ਵੀ ਯਾਤਰੀ ਨਿਵਾਸ ਹੋਣਗੇ, ਜਿਹਦੇ ਨਾਲ ਸਾਡਾ ਮਨ ਇੱਥੇ ਆ ਕੇ ਬਾਗੋ ਬਾਗ ਹੋ ਜਾਏਗਾ। ਹਰ ਤਰ੍ਹਾਂ ਦੀ ਉਹਨੂੰ ਜਿਹੜੀ ਫੈਸਿਲਿਟੀ ਮਿਲੇਗੀ। ਨਈ ਟੈਕਨੀਕ ਦੇ ਨਾਲ ਸਾਰਾ ਹੀ ਬਾਬਾ ਜੀ ਨੇ ਇੱਕ ਕਮਰੇ ਨੂੰ ਤਿਆਰ ਕੀਤਾ। ਇਹ ਇੱਕ ਡੈਮੋ ਰੂਮ ਆ। ਲਗਭਗ ਇਸ ਤਰ੍ਹਾਂ ਦੇ ਹੀ single bed, double bed, double four bed ਜਿਹੜੇ ਕਮਰੇ ਤਿਆਰ ਕੀਤੇ ਜਾਣਗੇ।
ਔਰ ਜਿੱਥੇ ਬਾਬਾ ਜੀ ਨੇ ਇਹਨਾਂ ਸੇਵਾ ਦੇ ਉੱਤੇ ਆਪਣਾ ਦਿਨ ਰਾਤ ਨਾਲ ਹੀ ਲੰਗਰ ਦਾ ਉਹਨਾਂ ਬਰਾਬਰ ਦੱਸਦੇ ਵੀ ਦਸ ਦੇ ਦਸ ਤੋਂ ਪਹਿਲਾਂ ਇੱਥੇ ਸੰਗਤਾਂ ਆਉਂਦੀਆਂ ਸੀ, ਲੇਕਿਨ ਜਲਦੀ ਵਾਪਸ ਚਲੇ ਜਾਂਦੀਆਂ ਸੀ। ਅਤੇ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮਹਾਂਪੁਰਖਾਂ ਨੂੰ ਸੇਵਾ ਬਖਸ਼ਿਸ਼ ਕੀਤੀ ਹੈ, ਉਦੋਂ ਹੁਣ ਇੱਥੇ ਦਾਸ ਵੀ ਇਹ ਮੈਨੂੰ ਦਸ ਤੋਂ ਪੰਦਰਾਂ ਸਾਲ ਹੋ ਚੁੱਕੇ ਇੱਥੇ ਆਉਂਦਿਆਂ ਨੂੰ। ਇੱਥੇ ਸਾਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਦਸ ਤੋਂ ਪੰਦਰਾਂ ਦਿਨ ਕਦੋਂ ਲੰਘ ਜਾਂਦੇ ਆ। ਅਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ, ਅੱਜ ਵੀ ਜਿੰਨੀਆਂ ਇੱਥੇ ਸੰਗਤਾਂ ਆਉਂਦੀਆਂ ਵਾ, ਇੱਥੇ ਨਿੱਘਾ ਆਨੰਦ ਮਾਣਦੀਆਂ ਵਾ। ਔਰ ਬਾਬਾ ਜੀ ਵੱਲੋਂ ਬੇਨਤੀ ਹੈ ਵੀ ਜਿੰਨੇ ਵੀ ਇੱਥੇ ਸੰਗਤਾਂ ਆਉਂਦੀਆਂ, ਆਪਣੀਆਂ ਤਨ ਮਨ ਅਤੇ ਧਨ ਦੇ ਨਾਲ ਜਿਹੜੀ ਇਹ ਸੇਵਾ ਕਰੇ, ਕਿਉਂਕਿ ਇਹੋ ਜਿਹੇ ਯਾਤਰੀ ਨਿਵਾਸ ਸੇਵਾ ਦੇ ਨਾਲ ਹੀ ਜਿਸ ਤਰ੍ਹਾਂ ਸੀਮੈਂਟ ਸਰੀਆ ਦੀ ਸੇਵਾ ਜੋ ਵੀ ਹੈਗੀ ਆ, ਕਿਉਂਕਿ ਜਿੰਨੀ ਸੇਵਾ ਜ਼ਿਆਦਾ ਜਲਦੀ ਇਕੱਠੀ ਹੋ ਗਈ, ਉਨੀਆਂ ਚੀਜ਼ਾਂ ਤਿਆਰ ਛੇਤੀ ਹੋ ਜਾਣਗੀਆਂ। ਜਿੱਥੇ ਮਹਾਂਪੁਰਖ ਇਹਨਾਂ ਯਾਤਰੀ ਨਿਵਾਸਾਂ ਨੂੰ ਤਿਆਰ ਕਰ ਰਹੇ ਆ, ਉੱਥੇ ਹੀ ਜਿਹੜੇ ਇੱਥੋਂ ਦੇ ਬਿਹਾਰ ਨਿਵਾਸੀ ਆ, ਉਹਨਾਂ ਨੂੰ ਵੀ ਰੁਜ਼ਗਾਰ ਮਿਲ ਰਿਹਾ। ਇਹਨਾਂ ਦੇ ਆਉਣ ਦੇ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਬਿਹਾਰ ਦੀ ਤਰੱਕੀ ਹੋ ਰਹੀ ਹੈ। ਜਿੱਥੇ ਮਹਾਂਪੁਰਖਾਂ ਨੇ ਏਡੇ ਵੱਡੇ ਕਾਰਜ ਕੀਤੇ ਆ, ਬਿਹਾਰ ਸਰਕਾਰ ਨੇ ਵੀ ਬਹੁਤ ਵੱਡੇ ਕਾਰਜ ਕੀਤੇ ਆ। ਦਾਸ ਨੂੰ ਪਹਿਲੀ ਵਾਰ ਸਮਾਂ ਮਿਲਿਆ, ਨਹੀਂ ਤਾਂ ਏਅਰਪੋਰਟ ਤੋਂ ਬਾਲ ਲੀਲਾ ਗੁਰਦੁਆਰਿਆਂ ਵਾਸਤੇ ਚਾਰ ਤੋਂ ਪੰਜ ਘੰਟੇ ਲੱਗਦੇ ਸੀ। ਅਤੇ ਜਦੋਂ ਦਾ ਬਿਹਾਰ ਸਰਕਾਰ ਨੇ ਇੱਕ ਸ਼ਲਾਘਾਯੋਗ ਫਲਾਈਓਵਰ ਪੁਲ ਬਣਾ ਦਿੱਤੇ ਆ, ਜਿਹਨੂੰ ਮਰੀਨ ਡਰਾਈਵ ਦੇ ਨਾਲ 'ਤੇ ਜਾਣਿਆ ਜਾਂਦਾ ਵਾ, ਪੱਚੀ ਤੋਂ ਤੀਹ ਮਿੰਟ ਲੱਗਦੇ ਆ ਵੀ ਅਸੀਂ ਤਖਤ ਸਾਹਿਬ ਪਹੁੰਚ ਸਕਦੇ ਨਹੀਂ, ਅਤੇ ਸਾਨੂੰ ਬਾਈ ਰੋਡ ਵੀ ਕਾਫੀ ਸਮਾਂ ਲੱਗਦਾ ਸੀ। ਜਿੱਥੇ ਮਹਾਂਪੁਰਖਾਂ ਨੇ ਏਡੇ ਵੱਡੇ ਕਾਰਜ ਕੀਤੇ ਆ, ਉੱਥੇ ਹੀ ਇੱਥੋਂ ਦੇ ਮੁੱਖ ਮੰਤਰੀ ਸ਼੍ਰੀ ਨਿਤਿਸ਼ ਕੁਮਾਰ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਕੰਗਨ ਘਾਟ, ਗੁਰੂ ਕਾ ਬਾਗ, ਹਾਂਡੀ ਸਾਹਿਬ ਵਾਸਤੇ ਉਹਨਾਂ ਨੇ ਇਹਨਾਂ ਸੰਗਤਾਂ ਨੂੰ ਵੀ ਜੋੜ ਦਿੱਤਾ ਵਾ। ਜਿਤਨਾ ਮਹਾਂਪੁਰਖਾਂ ਸੰਗਤਾਂ ਦੀ ਆਮਦ ਨੂੰ ਦੇਖਦੇ ਹਾਂ, ਜਿੱਥੇ ਮਹਾਂਪੁਰਖਾਂ ਨੇ ਕਾਰਜ ਕੀਤੇ, ਉੱਥੇ ਸਰਕਾਰ ਦਾ ਵੀ ਬੜਾ ਵੱਡਾ ਯੋਗਦਾਨ ਹੈ।
ਸੁਖਾ ਜੀ, ਜੇ ਗੱਲ ਕਰੀਏ ਕਿ ਜਦੋਂ ਸਾਢੇ ਤਿੰਨ ਸੌ ਸਾਲਾ ਬਿਹਾਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਨਾਇਆ ਗਿਆ ਸੀ, ਸਰਕਾਰ ਨੇ ਉਦੋਂ ਪ੍ਰਬੰਧ ਵੀ ਕੀਤੇ ਸੀਗੇ ਨਾਲ ਰਲ ਕੇ, ਲੱਗਦਾ ਕਿ ਉਸ ਤੋਂ ਬਾਅਦ ਜਿਹੜੇ ਹੈਗੇ ਹੋਰ ਜਿਹੜਾ ਵੱਡੇ ਪੱਧਰ ਤੇ ਇੱਥੇ ਜਿਹੜਾ ਵਿਕਾਸ ਹੋਇਆ, ਜਿਵੇਂ ਤੁਸੀਂ ਵੀ ਦੱਸਿਆ ਕਿ ਜਦੋਂ ਸੇਵਾ ਹਾਲੇ ਸ਼ੁਰੂ ਹੋਈ ਸੀ ਉਦੋਂ ਬਹੁਤ ਜਿਹੜਾ ਹਾਲਤ ਜਿਹੜੀ ਹੈ ਉਹ ਬਹੁਤ ਖਸਤਾ ਸੀਗੀ।
ਇਹ ਜਦੋਂ ਦੋ ਸਾਢੇ ਤਿੰਨ ਸੌ ਸਾਲਾਂ ਤੋਂ ਪਹਿਲਾਂ ਇਹ ਬੜੀਆਂ ਜ਼ਿਆਦੀਆਂ ਇੱਥੇ ਔਂਕੜਾਂ ਸੀ, ਕਿਉਂਕਿ ਜਿਹੜਾ ਤਖਤ ਸਾਹਿਬ ਲੰਗਰ ਚੱਲਦਾ ਸੀ ਉਹਦੀ ਵੀ ਟਾਈਮਿੰਗ ਸੀ। ਪਰ ਜਦੋਂ ਦੀ ਮਹਾਂਪੁਰਖਾਂ ਨੇ ਇੱਥੇ ਸੇਵਾ ਸ਼ੁਰੂ ਕੀਤੀ ਹੈ, ਚੌਵੀ ਘੰਟੇ ਇੱਥੇ ਉਹਨਾਂ ਨੇ ਲੰਗਰ ਦੀ ਸੁਵਿਧਾ ਦਿੱਤੀ ਆ। ਪਟਨਾ ਸਾਹਿਬ ਇੱਕ ਰਾਜਧਾਨੀ ਹੋਣ ਕਰਕੇ ਇੱਥੇ ਕਾਫੀ ਰੇਲਵੇ ਸਟੇਸ਼ਨ ਹੈ ਔਰ ਏਅਰਪੋਰਟ ਹੈ। ਆਮ ਜਿਸ ਤਰ੍ਹਾਂ ਆਪਣੇ ਸਥਾਨਾਂ 'ਤੇ ਉੱਥੇ ਮਤਲਬ ਜਾਣੀ ਕਿ ਕੋਈ ਇੱਕ ਅੱਧੀ ਫਲਾਈਟ ਜਾਏਗੀ, ਪਰ ਰਾਜਧਾਨੀ ਹੋਣ ਕਰਕੇ ਇੱਥੇ ਬਹੁਤ ਹੀ ਜ਼ਿਆਦਾ ਫਲਾਈਟਾਂ ਆਉਂਦੀਆਂ, ਬਹੁਤ ਜ਼ਿਆਦੀਆਂ ਟ੍ਰੇਨਾਂ ਜਿਹੜੀਆਂ ਇੱਥੇ ਆਉਂਦੀਆਂ ਵਾ, ਔਰ ਸੰਗਤ ਇੰਨੀ ਜ਼ਿਆਦਾ ਹੋ ਜਾਂਦੀ ਵੀ ਕਈ ਵਾਰਾਂ ਜਿਸ ਤਰ੍ਹਾਂ ਹੁਣ ਅਸੀਂ ਦੇਖਦੇ ਹਾਂ ਵੀ ਛੋਟੇ ਛੋਟੇ ਬੱਚੇ ਆ, ਇੰਨੀ ਠੰਡ ਦੇ ਵਿੱਚ ਵੀ ਗੁਰੂ ਸਾਹਿਬ ਦੀ ਕਿਰਪਾ, ਗੁਰੂ ਹੀ ਉਹਨਾਂ 'ਤੇ ਕਿਰਪਾ ਕਰਦਾ ਹੈ ਵੀ ਉਹ ਆਣ ਕੇ ਜਿਹੜੇ ਮਹਾਂਪੁਰਖਾਂ ਨੇ ਛੱਤ ਵੀ ਦਿੱਤੀ ਆ, ਬਰਾਂਡੇ ਬਣੇ ਆ, ਸੰਗਤਾਂ ਉਹਦੇ ਵਿੱਚ ਵੀ ਆਣ ਕੇ ਆਪਣਾ ਆਨੰਦ ਮਾਣਦੀਆਂ ਵਾ।
ਬਾਬਾ ਜੀ, ਜੇ ਗੱਲ ਕੀਤੀ ਜਾਵੇ ਆਰਕੀਟੈਕਟ ਆਰਕੀਟੈਕਚਰ ਦੀ ਗੱਲ ਕਰੀਏ ਤਾਂ ਕਿੱਥੋਂ ਜਿਹੜਾ ਹੈਗਾ ਇਹਦੀ ਸੋਚ ਹੈ, ਇਸ ਨੂੰ ਤਿਆਰ ਕੀਤਾ ਗਿਆ?
ਇਹ ਮਹਾਂਪੁਰਖਾਂ ਨੇ ਦਿੱਲੀ ਤੋਂ ਆਰਕੀਟੈਕਟ ਹਾਇਰ ਕੀਤੇ ਆ, ਲੋਕਲ ਵੀ ਹਾਇਰ ਕੀਤੇ ਹੁੰਦੇ ਆ, ਲੇਕਿਨ ਜੋ ਡਿਸੀਜਨ ਲੈਣਾ ਹੁੰਦਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, baba sukhwinder singh ji, ਉਹਨਾਂ ਦੀਆਂ ਜੋ ਉਹ ਵਿਊਜ਼ ਦਿੰਦੇ ਆ, ਲੇਕਿਨ ਫਾਈਨਲ ਮਹਾਂਪੁਰਖਾਂ ਨੇ ਕਰਨਾ ਹੁੰਦਾ, ਕਿਉਂਕਿ ਆਪਾਂ ਬਿਲਡਿੰਗ ਨੂੰ ਔਰ ਸੰਗਤ ਦੀ ਰਿਹਾਇਸ਼ ਨੂੰ ਵੀ ਮੁੱਖ ਰੱਖਣਾ ਵਾ ਵੀ ਆਪਾਂ ਜਿੰਨੇ ਸਾਡੇ ਕੋਲ ਕਮਰੇ ਬਣ ਜਾਣਗੇ ਉਨੀ ਹੀ ਸੰਗਤਾਂ ਉਸ ਕਮਰਿਆਂ ਦੇ ਵਿੱਚ ਆਪਣਾ ਬਿਰਾਜਮਾਨ ਹੋ ਜਾਣਗੀਆਂ, ਉਹਨਾਂ ਨੂੰ ਰਹਿਣ ਵਾਸਤੇ ਵਧੀਆ ਸੁਵਿਧਾ ਮਿਲ ਜਾਏਗੀ।
ਕਿਉਂਕਿ ਲਗਾਤਾਰ ਹਰ ਵਾਰ ਜਿਹੜੀ ਹੈ ਸੰਗਤ ਦਿਨੋਂ ਦਿਨ ਵੱਧਦੀ ਜਾਂਦੀ ਹੈ, ਇਸ ਵਾਰ ਵੀ ਜਿਹੜੀ ਹੈਗੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਪ੍ਰਕਾਸ਼ ਪੁਰਬ ਮਨਾਉਣ ਲਈ ਆਈ ਸੀ ਤਾਂ ਨਤਮਸਤਕ ਹੋਣ ਲਈ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਅੱਜ ਵੀ ਕਮਰਿਆਂ ਨੂੰ ਲੈ ਕੇ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਇੱਧਰ ਉੱਧਰ ਨਜ਼ਰ ਆਏ, ਤਾਂ ਲੱਗਦਾ ਹੈ ਕਿ ਇਹ ਜ਼ਰੂਰਤ ਹੈਗੀ ਹੈ ਇਸ ਤਰ੍ਹਾਂ ਦੀਆਂ ਹੋਰ ਵੀ ਕੰਮ ਅੱਗੇ ਕਾਰ ਸੇਵਾ ਕਰਨ ਦੀ।
ਇਹ ਜ਼ਰੂਰਤ ਹੈਗੀ, ਜਿਸ ਤਰ੍ਹਾਂ ਦੱਸਿਆ ਜਾਂਦਾ ਵੀ ਹਜ਼ੂਰ ਸਾਹਿਬ ਸਾਢੇ ਚਾਰ ਤੋਂ ਪੰਜ ਹਜ਼ਾਰ ਕਮਰਾ ਮਹਾਂਪੁਰਖਾਂ ਦੇ ਅਤੇ ਕਮੇਟੀ ਦੇ ਜੋ ਹੈਗਾ ਵਾ ਇੰਨਾ ਵਾ, ਪਰ ਇੱਥੇ ਪਟਨਾ ਸਾਹਿਬ ਅੱਜ ਅਗਰ ਦੇਖਿਆ ਜਾਵੇ ਰਿਹਾਇਸ਼ ਦੇ ਪੱਖੋਂ ਸਭ ਤੋਂ ਪਖੜ ਪਛੜਿਆ ਤਖਤ ਆ। ਅਤੇ ਮੇਰੀ ਸੰਗਤਾਂ ਨੂੰ ਵੀ ਬੇਨਤੀ ਹੈ ਵੀ ਜਿੰਨੀ ਵੀ ਵੱਧ ਤੋਂ ਵੱਧ ਤਨ ਮਨ ਅਤੇ ਧਨ ਨਾਲ ਬਿਹਾਰ ਦੇ ਵਿੱਚ ਪਟਨਾ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਜਨਮ ਸਥਾਨ ਹੈ, ਉੱਥੇ ਜਿੰਨੀ ਵੱਧ ਤੋਂ ਵੱਧ ਇੱਥੇ ਸੇਵਾ ਆਪ ਜੀ ਭੇਜੋਗੇ ਉਨੀਆਂ ਹੀ ਛੇਤੀ ਇੱਥੇ ਇਮਾਰਤਾਂ ਤਿਆਰ ਹੋਣਗੀਆਂ। ਸੰਗਤਾਂ ਦੇ ਰਹਿਣ ਸਹਿਣ ਵਾਸਤੇ ਜਿੰਨ ਉਹ ਤੋਂ ਵੱਧ ਤੋਂ ਵੱਧ ਮਹਾਂਪੁਰਖ ਇੱਥੇ ਉਪਰਾਲਾ ਕਰਨਗੇ ਵੀ ਜੋ ਸੰਗਤਾਂ ਇੱਥੇ ਆਉਣ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ ਅਤੇ ਸੰਗਤਾਂ ਆਣ ਕੇ ਇੱਥੇ ਆਪਣੇ ਖੁਸ਼ੀ ਨਾਲ ਆਨੰਦ ਮਾਣ, ਆਪਣਾ ਜੀਵਨ ਜੋ ਹੈ ਇੱਥੇ ਆਣ ਕੇ ਪੰਜ ਸੱਤ ਦਸ ਦਿਨ ਬਹਿਣ, ਆਪਣਾ ਰੱਬ ਦਾ ਨਾਂ ਲੈਣ ਔਰ ਆਨੰਦ ਮਾਣਨ ਇੱਥੇ ਆਣ ਕੇ ਜਗ੍ਹਾ 'ਤੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੁੱਖਾ ਸਿੰਘ ਜੀ ਜਿਹੜੇ ਕਿ ਦੱਸ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਦੋਂ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਸੰਗਤ ਆਉਂਦੀ ਹੈ ਤਾਂ ਅੱਜ ਵੀ ਜਿਹੜਾ ਹੈਗਾ ਉਹ ਰੁਕਣ ਦੇ ਲਈ ਇੱਥੇ ਬਹੁਤ ਦਿੱਕਤ ਹੁੰਦੀ, ਉਸ ਨੂੰ ਦੇਖਦੇ ਹੋਏ ਲਗਾਤਾਰ ਜਿਹੜੇ ਨੇ ਉਹ ਯਾਤਰੀ ਨਿਵਾਸ ਬਣਾਏ ਜਾ ਰਹੇ ਨੇ। ਬਾਬਾ ਜੀ, ਜੇ ਆਖਰੀ ਗੱਲ ਕਰੀਏ, ਕੁਝ ਮੈਸੇਜ ਜਨਤਾ ਦੇ ਲਈ, ਆਪਣੀ ਸੰਗਤ ਦੇ ਲਈ।
ਇਹ ਸੰਗਤ ਨੂੰ ਮੈਸੇਜ ਇਹ ਵੀ ਜਦੋਂ ਗੁਰਪੁਰਬ ਹੁੰਦਾ ਵਾ, ਪ੍ਰਕਾਸ਼ ਪੁਰਬ ਹੁੰਦਾ ਵਾ, ਉਦੋਂ ਹਰ ਕੋਈ ਚਾਹੁੰਦਾ ਵਾ, ਕੋਈ ਕਿਸੇ ਤਰ੍ਹਾਂ ਦੀ ਸਿਫਾਰਸ਼ ਕਰਦਾ ਵਾ, ਪਰ ਪ੍ਰਕਾਸ਼ ਪੁਰਬ 'ਤੇ ਆਣ ਕੇ ਜਿਸ ਕਿਸੇ ਨੇ ਵੀ ਆਉਣਾ ਵਾ ਉਹ ਗੁਰੂ ਸਾਹਿਬ ਦੀ ਖੁਸ਼ੀ ਲਵੇ, ਉਹ ਆਣ ਕੇ ਕਮਰਾ ਨਾ ਮੰਗੇ ਵੀ ਮੈਨੂੰ ਕਮਰਾ ਚਾਹੀਦਾ ਵਾ, ਕਿਉਂਕਿ ਜਦੋਂ ਆਪ ਜੀ ਇੱਥੇ ਦੇਖਦੇ ਜੋ ਵੀ ਸੰਗਤਾਂ ਲੋਕਾਂ ਦੇ ਉੱਪਰੋਂ ਦੀ ਪੈਰ ਟੱਪ ਕੇ ਲੰਘਦੀਆਂ ਵਾ, ਪਰ ਆਣ ਕੇ ਚਲੋ ਸਾਨੂੰ ਇਸ ਗੱਲ ਦਾ ਦੁੱਖ ਹੁੰਦਾ ਵੀ ਹਰ ਇੱਕ ਨੂੰ ਪ੍ਰਬੰਧ ਕੀਤਾ ਜਾਵੇ, ਪਰ ਜਿੰਨਾ ਚਿਰ ਸੰਗਤਾਂ ਇੱਥੇ ਗੁਰਪੁਰਬ 'ਤੇ ਆਉਂਦੀਆਂ ਵਾ ਉਹ ਵੱਧ ਤੋਂ ਵੱਧ ਯੋਗਦਾਨ ਪਾਉਣ ਵੀ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਰਿਹਾਇਸ਼ਾਂ ਦੇ ਪ੍ਰਬੰਧ ਕੀਤੇ ਜਾਣ।
ਜੀ ਬਿਲਕੁਲ, ਵੱਧ ਤੋਂ ਵੱਧ ਰਿਹਾਇਸ਼ਾਂ ਦੇ ਪ੍ਰਬੰਧ ਕੀਤੇ ਜਾਣ। ਇਸ ਤਰ੍ਹਾਂ ਦੇ ਜਿਹੜੇ ਹੈਗੇ ਯਾਤਰੀ ਨਿਵਾਸ ਦੇ ਕਮਰੇ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਤਾਂ ਕਿ ਸੰਗਤ ਜਿਹੜੀ ਹੈਗੀ ਹੈ ਜੇ ਇੱਥੇ ਪਹੁੰਚੇ ਤਾਂ ਉਹਨਾਂ ਨੂੰ ਰਿਹਾਇਸ਼ ਸੰਬੰਧੀ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਅਪੀਲ ਇਹ ਵੀ ਹੈ ਕਿ ਵੱਧ ਜਲਦੀ ਤੋਂ ਜਲਦੀ ਜਿਹੜੇ ਨੇ ਯਾਤਰੀ ਨਿਵਾਸ ਤਿਆਰ ਹੋਣ, ਉਹਦੇ ਲਈ ਸੰਗਤ ਵੀ ਜਿਹੜੀ ਹੈਗੀ ਉਹ ਆਪਣਾ ਪੂਰਨ ਸਹਿਯੋਗ ਦੇਵੇ। Chardikla Time TV ਦੇ ਲਈ ਮੈਂ ਨੀਲਕਮ ਆਪਣੇ ਸਹਿਯੋਗੀ ਜਸਕਰਨ ਦੇ ਨਾਲ ਤਖਤ ਸ੍ਰੀ ਪਟਨਾ ਸਾਹਿਬ ਹਰਿਮੰਦਰ।